ਹੁਣੇ-ਹੁਣੇ ਹਸਪਤਾਲ ਦੇ ਵਿੱਚੋਂ ਆ ਰਹੀ ਇੱਕ ਮੰਦਭਾਗੀ ਘਟਨਾ। ਦੋਸਤੋ, ਪਿਛਲੇ 10 ਦਿਨ ਤੋਂ ਰਾਜਵੀਰ ਜਵੰਦਾ ਫੋਰਟਿਸ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੇ ਸੀ ਅਤੇ ਪਰਮਾਤਮਾ ਪਾਸੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ ਹਰ ਇੱਕ ਇਨਸਾਨ ਵੱਲੋਂ ਅਤੇ ਹਰ ਇੱਕ ਧਰਮ ਦਾ ਬੰਦਾ ਆਪਣੇ ਆਪਣੇ ਧਰਮ ਅਨੁਸਾਰ ਰਾਜਵੀਰ ਜਵੰਦਾ ਵੀਰ ਲਈ ਅਰਦਾਸਾਂ ਕਰ ਰਹੇ ਸੀ, ਪਰ ਆਖਿਰ ਦੇ ਵਿੱਚ ਰਾਜਵੀਰ ਜਵੰਦਾ ਅੱਜ ਜਿਹੜਾ ਦਮ ਤੋੜ ਗਏ ਨੇ। ਆਜੋ ਪੂਰੀ ਖਬਰ ਜਾਣਦੇ ਹਾਂ ਜੋ ਹਸਪੀਟਲ ਦੇ ਵਿੱਚ ਉਹਨਾਂ ਦੇ ਖਾਸ ਮਿੱਤਰ ਉਹਨਾਂ ਦੇ ਨਾਲ ਨੇ ਉਹਨਾਂ ਤੋਂ।
ਤਾਂ ਰਾਜਵੀਰ ਜਵੰਦਾ ਨੂੰ ਲੈ ਕੇ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਰਾਜਵੀਰ ਜਵੰਦਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ, ਜਿਨ੍ਹਾਂ ਨੂੰ ਪਿਛਲੇ 11 ਦਿਨ ਤੋਂ ਐਕਸੀਡੈਂਟ ਤੋਂ ਬਾਅਦ ਵੈਂਟੀਲੇਟਰ ਤੇ ਰਹਿਣਾ ਪਿਆ, ਹੁਣ ਜਿਹੜਾ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ। ਸਾਡੀ ਜਿਹੜਾ ਹੈ ਗੱਲਬਾਤ ਹੋਈ ਹੈ, ਮੇਰੀ ਹੁਣੇ ਗੱਲਬਾਤ ਹੋਈ ਹੈ ਰਾਜਵੀਰ ਜਵੰਦਾ ਦੇ ਦੋਸਤ ਨਾਲ, ਜੋ ਕਿ ਫੋਰਟਿਸ ਹਸਪਤਾਲ ਦੇ ਵਿੱਚ ਮੌਜੂਦ ਹੈ। ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਡਾਕਟਰਾਂ ਨੇ ਹੁਣ ਜਵਾਬ ਦੇ ਦਿੱਤਾ ਹੈ ਔਰ ਅਸੀਂ ਜਿਹੜਾ ਹੈ ਅੱਜ ਹੋ ਸਕਦਾ ਹੈ ਕਿ ਪਿੰਡ ਵੀ ਲੈ ਕੇ ਜਾਈਏ ਰਾਜਵੀਰ ਜਵੰਦਾ ਨੂੰ। ਔਰ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਸੀ, ਪਰ ਅੰਤ ਨੂੰ ਉਹ ਹਾਰ ਗਏ। ਤਾਂ ਪ੍ਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਬਲ ਬਖਸ਼ੇ, ਭਾਣਾ ਮੰਨਣ ਦਾ। ਬਹੁਤ ਦੁਖਦਾਈ ਖਬਰ ਹੈ, ਅਸੀਂ ਖੁਦ ਬਹੁਤ ਦੁਖੀ ਹਾਂ ਇਸ ਖਬਰ ਤੋਂ। ਇਹ ਖਬਰ ਦੇਣੀ ਬਹੁਤ ਔਖੀ ਹੈ, ਪਰ ਕੀ ਕਰੀਏ, ਕੰਮ ਹੈ, ਖਬਰ ਜਿਹੜੀ ਹੈ ਉਹ ਦੇਣੀ ਪੈਣੀ ਹੈ। ਜੋ ਹੋਇਆ, ਪ੍ਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ।